ਕਿ ਪੰਜਾਬ ਦੇ ਵਿੱਚ, ਪੂਰੇ ਪੰਜਾਬ 'ਚ ਇਹੋ ਜਿਹਾ ਇੱਕ ਵੀ ਸਕੂਲ ਹੈ ਨਹੀਂ ਜਿਹਦੇ 'ਚ ਡੈਸਕ ਹੈ ਨਹੀਂ, ਕਿਉਂਕਿ ਪਹਿਲਾਂ ਹੁੰਦਾ ਸੀਗਾ ਵੀ ਬੱਚੇ ਜਿਹੜੇ ਆ ਉਹ ਦਰੀਆਂ ਤੇ ਜਾਂ ਟਾਟਾਂ ਤੇ ਬਹਿ ਕੇ ਪੜ੍ਹਦੇ ਹੁੰਦੇ ਸੀ। ਹੁਣ ਅੱਜ ਪਿਛਲੇ ਤਿੰਨ ਸਾਲਾਂ ਦੇ ਵਿੱਚ ਸਰਕਾਰ ਨੇ ਕੋਈ ਵੀ ਇਹੋ ਜਿਹਾ ਸਕੂਲ ਨਹੀਂ ਛੱਡਿਆ ਵੀ ਜਿੱਥੇ ਡੈਸਕ ਨਾ ਹੋਣ। ਬੱਚੇ ਸਾਰੇ ਪੰਜਾਬ 'ਚ ਜਿਹੜੇ ਡੈਸਕ ਤੇ ਬਹਿ ਕੇ ਪੜ੍ਹਦੇ ਆ। ਸੋ ਇਹ ਸਰਕਾਰ ਦਾ ਵਿਜ਼ਨ ਹੈ ਵੀ ਬੱਚਿਆਂ ਨੂੰ ਜੇ ਸਿੱਖਿਆ ਚੰਗੀ ਮਿਲੂਗੀ, ਜੇ ਬੱਚਿਆਂ ਨੂੰ ਸਹੂਲਤ ਚੰਗੀ ਮਿਲੂਗੀ, ਤਾਂ ਹੀ ਉਹ ਪੜ੍ਹ ਲਿਖ ਕੇ ਕੁਝ ਚੰਗਾ ਇਨਸਾਨ ਬਣ ਸਕਣਗੇ, ਕਿਉਂਕਿ ਜਿਹੜੀ ਪੜ੍ਹਾਈ ਹੈ ਇਕੱਲੀ ਨੌਕਰੀ ਲੱਗਣ ਵਾਸਤੇ ਨਹੀਂ, ਚੰਗੇ ਇਨਸਾਨ ਬਣਨ ਵਾਸਤੇ ਵੀ ਜ਼ਰੂਰੀ ਹੁੰਦੀ ਹੈ। ਸੋ ਸਰਕਾਰ ਦਾ ਜਿਹੜਾ ਟੀਚਾ ਉਹ ਮੈਨੂੰ ਲੱਗਦਾ ਹੌਲੀ ਹੌਲੀ ਪੂਰਾ ਹੋ ਰਿਹਾ। ਬੱਚੇ ਪੜ੍ਹ ਲਿਖ ਜਾਣ, ਆਪਦਾ ਚੰਗਾ ਮਾੜਾ ਸੋਚ ਲੈਣ, ਤਾਂ ਆਪੇ ਹੀ ਜਿਹੜਾ ਪੰਜਾਬ ਖੁਸ਼ਹਾਲ ਹੋ ਜਾਊਗਾ, ਚੰਗੇ ਹੱਥਾਂ 'ਚ ਆ ਜਾਊਗਾ। ਤੇ ਜੇ ਪਹਿਲਾਂ ਵਾਲੇ ਲੀਡਰਾਂ ਨੂੰ ਸੋਚਦੇ ਤਾਂ ਇਹਨਾਂ ਨੂੰ ਪੜ੍ਹਨ ਨਹੀਂ ਸੀ ਦੇਣਾ। ਮੈਨੂੰ ਮਾਣ ਹੁੰਦਾ ਇਹ ਗੱਲ ਕਹਿਣ ਲੱਗੇ ਵੀ ਪਹਿਲਾਂ ਜਵਾਕ ਸਰਕਾਰੀ ਸਕੂਲਾਂ 'ਚੋਂ ਹਟ ਕੇ ਪ੍ਰਾਈਵੇਟ ਸਕੂਲਾਂ 'ਚ ਜਾਂਦੇ ਸੀ। ਆ ਪਿਛਲੇ ਸਾਲ ਨੌ ਹਜ਼ਾਰ ਦੇ ਕਰੀਬ sarpanch ਪ੍ਰਾਈਵੇਟ ਸਕੂਲਾਂ 'ਚੋਂ ਹਟ ਕੇ ਸਰਕਾਰੀ ਸਕੂਲਾਂ 'ਚ ਜਵਾਕਾਂ ਨੇ ਜਿਹੜੀਆਂ ਐਡਮਿਸ਼ਨਾਂ ਲਈਆਂ। ਕੋਈ ਵੱਡੀ ਗੱਲ ਹੁੰਦੀ ਹੈ ਇਨਫਰਾਸਟ੍ਰਕਚਰ ਦੇਣਾ ਬੱਚਿਆਂ ਨੂੰ ਮੁੱਢਲੀਆਂ।
ਮੇਰੇ ਵੱਲੋਂ ਸਭ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸਿਮਰਪ੍ਰੀਤ ਕੌਰ ਹੈ। ਮੈਂ ਦਸਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਸਰਕਾਰੀ ਹਾਈ ਸਕੂਲ ਦਲ ਸਿੰਘ ਵਾਲਾ, ਬਲਾਕ ਜੈਤੋ, ਜ਼ਿਲ੍ਹਾ ਫਰੀਦਕੋਟ ਵਿਖੇ ਪੜ੍ਹਦੀ ਹਾਂ। ਹਾਂ, ਜੋ ਪੰਜਾਬ ਸਰਕਾਰ ਨੇ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਮੁਹਿੰਮ ਚਲਵਾਈ ਹੈ, ਉਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਹੁਣ ਸਕੂਲਾਂ ਵਿੱਚ ਇਮਾਰਤਾਂ ਵੀ ਬਹੁਤ ਸੁੰਦਰ ਬਣਾਈਆਂ ਗਈਆਂ ਹਨ, ਜਿਸ ਨਾਲ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਲਾਭ ਹੋਇਆ ਹੈ। ਹੁਣ ਜਮਾਤਾਂ ਵਿੱਚ ਸਮਾਰਟ ਪੈਨਲ ਪ੍ਰੋਜੈਕਟਰਾਂ ਲੱਗਣ ਕਾਰਨ ਵਿਦਿਆਰਥੀਆਂ ਨੂੰ ਪੜ੍ਹਨ ਵਿੱਚ ਹੋਰ ਵੀ ਆਸਾਨ ਹੋ ਗਿਆ ਹੈ। ਹੁਣ ਅਸੀਂ ਵੀ ਮਹਿੰਗੇ ਸਕੂਲਾਂ ਵਾਂਗ ਸਰਕਾਰੀ ਸਕੂਲਾਂ ਵਿੱਚ ਪੜ੍ਹਾਈ ਗ੍ਰਹਿਣ ਕਰ ਸਕਦੇ ਹਾਂ। ਇਸ ਲਈ ਅਸੀਂ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ।